ਹਕੀਕਤ ਦੇ ਵਿੱਚ ਗੁਰੂ ਵੀ ਇਹੋ ਜਿਹਾ ਵਾ ਜਿਹੜਾ ਲਲਕਾਰ ਕੇ ਜਾਵੇ ਵੀ ਜੇ ਤੇ ਤੁਹਾਡੇ ਵਿੱਚ ਜੁਰਤ ਆ ਤੇ ਬੰਦੇ ਦੇ ਪੁੱਤ ਆਣ ਕੇ ਰੋਕ ਲਓ, ਰੋਕੋ ਹਾਂ, ਮੈਂ ਚੱਲਿਆ ਤਾੜੀ ਤੇ ਤਾੜੀ ਮਾਰ ਕੇ, ਜੇ ਤੁਹਾਡੇ ਵਿੱਚ ਜੁਰਤ ਆ। 10 ਲੱਖ ਦਾ ਘੇਰਾ ਵਾ, 10 ਲੱਖ ਦੇ ਵਿੱਚੋਂ ਇੱਕ ਵੀ ਬੰਦਾ ਗੁਰੂ ਗੋਬਿੰਦ ਸਿੰਘ ਨੂੰ ਹੱਥ ਲਾ ਦੇਵੇ ਤੇ ਦੁਨੀਆ ਦੇ ਲੋਕ ਕਹਿਣਗੇ ਕਿ ਇਹ ਮਾਂ ਨੇ ਪੁੱਤ ਪੈਦਾ ਕੀਤਾ ਵਾ। ਅੱਗੇ ਗੁਰੂ ਕਲਗੀਧਰ ਪਾਤਸ਼ਾਹ, ਉਹ ਮਰਦ ਅਗੰਮੜਾ, ਆਪ ਅਕਾਲ ਪੁਰਖ, ਆਪ ਮਹਾਕਾਲ, ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ। ਜਦੋਂ ਤੁਰਨ ਲੱਗੇ, ਮਹਾਰਾਜ ਨੇ ਸਾਰਾ ਹੀ ਕੁਝ ਵੇਖੋ ਸਰਸਾ ਕੰਢੇ ਤੇ ਸਾਡੇ ਉੱਤੋਂ ਵਾਰਤਾ ਵਾ। ਇਹ ਨਹੀਂ ਪਤਾ ਮਹਾਰਾਜ ਨੂੰ ਕਿਤੇ, ਇਹ ਥੋੜਾ ਪਤਾ ਵਾ, ਮਹਾਰਾਜ ਅਣਜਾਣ ਥੋੜੇ ਸੀ ਵੀ ਨਹੀਂ ਪਤਾ ਉਹਨਾਂ ਨੂੰ ਵੀ ਮੇਰੇ ਲਾਲ ਸਰਸਾ ਕੰਢੇ ਤੋਂ ਵਿਛੜ ਗਏ ਛੋਟੇ, ਸਰਹੰਦ ਜਾ ਕੇ ਦੀਵਾਰਾਂ ਦੇ ਵਿੱਚ ਚਿਣ ਦਿੱਤੇ ਜਾਣਗੇ। ਇਹ ਗੱਲ ਹੋਰ ਨੋਟ ਕਰਿਓ, ਬਹੁਤ ਵਾਰ ਸਟੇਜਾਂ ਉੱਤੋਂ ਕਿਹਾ ਵੀ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ, ਬਿਲਕੁਲ ਸਰਾਸਰ ਧੱਕਾ ਵਾ। ਨੀਹਾਂ ਵਿੱਚ ਨਹੀਂ ਚਿਣੇ, ਉਹਨਾਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ ਵਾ। ਨੀਂਹ ਹੁੰਦੀ ਥੱਲੇ ਪੁੱਟ ਕੇ ਮਕਾਨ ਦੀ, ਥੱਲਿਓਂ ਨੀਂਹ ਪੁੱਟਦੇ ਆ, ਨੀਂਹ ਰੱਖਦੇ ਆ, ਇੱਕ ਨੀਂਹ ਵੱਖਰੀ ਆ, ਨੀਂਹ ਦੇ ਉੱਤੇ ਜਿਹੜੀ ਦੀਵਾਰ ਖੜੀ ਕਰਦੇ, ਉਸ ਦੀਵਾਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਵਾ। ਮਹਾਰਾਜ ਨੇ ਸਾਰਾ ਕੁਝ ਵਾਰ ਦਿੱਤਾ, ਸਿਰ ਤੇ ਰਹਿ ਗਿਆ ਕਲਗੀ ਤੋੜਾ, ਪੋਸ਼ਾਕ ਰਹਿ ਗਈ ਮਹਾਰਾਜ ਸਾਹਿਬ ਦੀ। ਮਹਾਰਾਜ ਨੇ ਕੋਲ ਬੁਲਾਇਆ ਵਾ ਸੰਗਤ ਸਿੰਘ ਨੂੰ। ਇੱਥੇ ਕੱਲ ਪਰਸੋਂ ਦੀ ਬੜੀ ਦੁਬਿਧਾ ਪਈ ਹੈ, ਤੁਸੀਂ ਵੇਖਣ ਦੇ ਸੋਸ਼ਲ ਮੀਡੀਆ ਤੇ ਕੀ ਜਲੂਸ ਨਿਕਲਦਾ ਸਿੱਖ ਕੌਮ ਦਾ, ਨਿਕਲਦਾ ਕਿ ਨਹੀਂ ਨਿਕਲਦਾ? ਸਾਰੇ ਮੋਬਾਈਲ ਚਲਾਉਣੇ, ਮੋਬਾਈਲ ਤੋਂ ਕੋਈ ਵਾਂਝਾ ਥੋੜਾ ਵਾ, ਬੀਬੀਆਂ ਨੂੰ ਵੀ ਪਤਾ ਵਾ, ਭਾਈਆਂ ਨੂੰ ਵੀ ਪਤਾ ਵਾ, ਨੌਜਵਾਨਾਂ ਨੂੰ ਵੀ ਪਤਾ, ਬਜ਼ੁਰਗਾਂ ਨੂੰ ਵੀ ਪਤਾ। ਜੇ ਬਜ਼ੁਰਗਾਂ ਨੂੰ ਨਹੀਂ ਪਤਾ ਤੇ ਨੌਜਵਾਨ ਕਹਿੰਦੇ ਬਾਪੂ ਆਹ ਵੇਖ ਕੀ ਜਲੂਸ ਨਿਕਲਦਾ ਕੌਮ ਦਾ, ਕਲਗੀ ਤੋੜੇ ਤੋਂ ਹੀ ਲੜੀ ਜਾਂਦੇ ਅਸੀਂ। ਇੱਕ ਨਾ ਜੀ 1986-87 ਦੇ ਵਿੱਚ ਇੱਕ ਮਤਾ ਪਿਆ ਵਾ, ਇਹ ਪੰਜਾਂ ਤਖਤਾਂ ਦੇ ਜਥੇਦਾਰਾਂ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਅੱਖਾਂ ਸਾਹਮਣੇ ਲਿਆ ਦੇਣਾ ਚਾਹੀਦਾ ਵਾ, ਓਹਲਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਕੌਮ 'ਚ ਦੁਬਿਧਾ ਪਈ ਆ, ਇੱਕ ਦੂਜੇ ਦੇ ਨਾਲ ਜੁੱਤੀਓ ਜੁੱਤੀ ਹੋ ਕੇ ਲੜਨ ਦਾ। ਰੰਗਰੇਟੇ ਕਹੀ ਜਾਂਦੇ ਕਲਗੀ ਤੋੜਾ ਜੀਵਨ ਸਿੰਘ ਨੂੰ ਦਿੱਤਾ, ਦੂਜੇ ਕਹੀ ਜਾਂਦੇ ਸੰਗਤ ਸਿੰਘ ਨੂੰ ਦਿੱਤਾ। ਇਹ ਕੌਮ ਦੁਬਿਧਾ ਦੇ ਵਿੱਚ ਪਈ ਆ ਨਾ ਜੀ ਇਸ ਟਾਈਮ, ਤੇ ਦੁਬਿਧਾ ਦੇ ਵਿੱਚੋਂ ਕੌਮ ਨੂੰ ਕੱਢਣਾ ਇਹ ਪੰਜਾਂ ਤਖਤਾਂ ਦੇ ਜਥੇਦਾਰਾਂ ਦੀ ਜ਼ਿੰਮੇਵਾਰੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਆ। ਸਿੱਖ ਕੌਮ ਦੇ ਵੱਡੇ ਵੱਡੇ ਫਿਲਾਸਫਰ ਬੰਦਿਆਂ ਦੀ ਲੋੜ ਆ ਇਹ ਦੁਬਿਧਾ ਨੂੰ ਕੱਢਣ ਵਾਸਤੇ। ਸੰਗਤ ਸਿੰਘ ਨੂੰ ਕੋਲ ਬੁਲਾਇਆ, ਪੜ੍ਹਦੇ ਤੇ ਇਹੋ ਆਏ ਨਾ ਜੀ, ਪਰ ਇਹਦੇ ਉਲਟ ਚੱਲੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਥੇਦਾਰ ਲਾ ਲਓ। ਇੱਕ ਨਾ ਦਲਬੀਰ ਸਿੰਘ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਪਾਦਕ, ਉਹਨੇ ਕਿਤਾਬ ਲਿਖੀ ਆ ਵਰਿਆਮ ਅਕੇਲਾ।
1986-87 ਦੇ ਲਗਭਗ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ। ਤੁਸੀਂ ਸਾਰੇ ਜਾਣਦੇ ਹੋ ਟੌਹੜੇ ਦੇ ਨਾਮ ਨੂੰ। ਜਦੋਂ ਦਲਬੀਰ ਸਿੰਘ ਨੇ ਕਿਤਾਬ ਲਿਖ ਕੇ ਵਰਿਆਮ ਅਕੇਲਾ, ਲੈ ਲਿਓ, ਮਿਲ ਜੂਗੀ ਤੁਹਾਨੂੰ, ਉਹ ਪੜ੍ਹ ਲਿਓ। ਉਹਦੇ ਵਿੱਚ ਉਹਨੇ ਲਿਖਿਆ ਵੀ ਕਲਗੀ ਤੋੜਾ ਬਾਬੇ ਜੀਵਨ ਸਿੰਘ ਨੂੰ ਦਿੱਤਾ ਵਾ। 1986-87 ਦੇ ਵਿੱਚ ਇਹ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਮਤਾ ਪਿਆ ਵਾ ਕਿ ਕਲਗੀ ਤੋੜਾ ਬਾਬੇ ਜੀਵਨ ਸਿੰਘ ਨੂੰ ਹੀ ਦਿੱਤਾ ਵਾ। ਇਹ ਸ਼੍ਰੋਮਣੀ ਕਮੇਟੀ ਨੇ ਪਾਇਆ ਵਾ ਗੁਰਚਰਨ ਸਿੰਘ ਟੌਹੜੇ ਪ੍ਰਧਾਨ ਦੇ ਵੇਲੇ। ਇਹਦਾ ਮਤਲਬ ਇਹ ਵੀ ਜੁੱਤੀਓ ਜੁੱਤੀ ਇਹੋ ਕਰਾਉਂਦਾ ਹੈ। ਮਤਾ ਆਪੇ ਪਾ ਕੇ ਜੀਵਨ ਸਿੰਘ ਨੂੰ ਕਲਗੀ ਤੋੜਾ ਜੇ ਦਿੱਤਾ ਤੇ ਫਿਰ ਪੰਜਾਂ ਤਖਤਾਂ ਦੇ ਜਥੇਦਾਰ ਰਲ ਕੇ ਮਹੀਨਾ ਇੱਕ ਕੌਮ ਦੇ ਕੋਲੋਂ ਲੈ ਜਾਣ, ਵੱਡੇ ਵੱਡੇ ਫਿਲਾਸਫਰ ਬਹਾਉਣ ਤੇ ਸਿੱਧ ਕਰ ਦੇਣ ਵੀ ਜੇ ਦਲਬੀਰ ਸਿੰਘ ਨੇ ਵਰਿਆਮ ਅਕੇਲੇ ਦੇ ਵਿੱਚ ਕਲਗੀ ਤੋੜਾ ਬਾਬੇ ਜੀਵਨ ਸਿੰਘ ਨੂੰ ਦਿੱਤਾ, ਸ਼੍ਰੋਮਣੀ ਕਮੇਟੀ ਨੇ ਮਤਾ ਪਾਇਆ ਤੇ ਸਾਹਮਣੇ ਉਜਾਗਰ ਕਰ ਦਿਓ, ਕਿਉਂ ਕੌਮ ਨੂੰ ਦੁਬਿਧਾ ਦੇ ਵਿੱਚ ਪਾਉਣ ਡਏ ਜੇ? ਮੁੱਕਦੀ ਗੱਲ ਭਾਈ, ਕਲਗੀ ਤੋੜਾ ਭਾਵੇਂ ਜੀਵਨ ਸਿੰਘ ਨੂੰ ਦਿੱਤਾ ਤੇ ਭਾਵੇਂ ਦਿੱਤਾ ਸੰਗਤ ਸਿੰਘ ਨੂੰ, ਹੈਗਾ ਤੇ ਘਰੇ ਹੀ ਆ ਨਾ, ਕਿਤੇ ਗਿਆ ਥੋੜ੍ਹੀ ਕਲਗੀ ਤੋੜਾ। ਭਾਵੇਂ ਜੀਵਨ ਸਿੰਘ ਨੂੰ ਦਿੱਤਾ, ਭਾਵੇਂ ਦਿੱਤਾ ਸੰਗਤ ਸਿੰਘ ਨੂੰ, ਹੈਗਾ ਤੇ ਕੌਮ ਦੇ ਕੋਲ ਹੀ ਆ ਨਾ, ਕਿਤੇ ਗਿਆ ਤੇ ਨਹੀਂ। ਉਹ ਤੇ ਦੋਵੇਂ ਗੁਰੂ ਦੇ ਸਿੱਖ ਬਣ ਗਏ, ਗੁਰੂ ਦੇ ਪੁੱਤ ਬਣ ਗਏ। ਅਸੀਂ ਜੁੱਤੀਓ ਜੁੱਤੀ ਹੋਣੇ ਆ, ਗੱਲ ਬਣਦੀ ਨਹੀਂ ਆ। ਆਹ ਦਿਨ ਵੇਖੋ ਕਿਹੜੇ ਚੱਲਣ ਡਏ ਆ। ਮਹਾਰਾਜ ਨੇ ਕੋਲ ਬੁਲਾਇਆ ਸੰਗਤ ਸਿੰਘ ਨੂੰ, ਕੋਲ ਬੁਲਾ ਕੇ ਕਲਗੀ ਤੋੜਾ ਬਾਬੇ ਸੰਗਤ ਸਿੰਘ ਨੂੰ ਦਿੱਤਾ ਵਾ, ਪੋਸ਼ਾਕਾ ਦਿੱਤਾ। ਮਹਾਰਾਜ ਕਹਿੰਦੇ, ਲਓ, ਇਹੋ ਕਲਗੀ ਤੋੜਾ ਮੇਰੇ ਕੋਲ ਰਹਿ ਗਿਆ, ਪੋਸ਼ਾਕਾ ਰਹਿ ਗਿਆ, ਬਾਜ, ਨੀਲਾ ਘੋੜਾ ਆਦਿਕ ਸਾਰਾ ਹੀ ਕੁਝ ਮੈਂ ਕੌਮ ਦੇ ਉੱਤੋਂ ਵਾਰ ਦਿੱਤਾ। ਆ ਇੱਕੋ ਇੱਕ ਕੌਮ ਦੀ ਇਮਾਨਤ ਕਲਗੀ ਤੋੜਾ ਰਹਿ ਗਿਆ, ਅੱਜ ਇਹ ਵੀ ਗੋਬਿੰਦ ਸਿੰਘ ਦੇ ਕੇ ਚਲੇ ਚੱਲਿਆ ਜੀ। ਤਾੜੀ ਮਾਰਨ ਦੇ ਦੋ ਕਾਰਨ ਆ। ਜਦੋਂ ਬੰਦਾ ਖਾਲੀ ਹੱਥ ਹੋ ਜਾਵੇ ਤੇ ਹੱਥ ਝਾੜ ਦਿੰਦਾ ਤਾੜੀ ਮਾਰ ਕੇ ਵੀ ਮੇਰੇ ਕੋਲ, ਮੇਰੇ ਪੱਲੇ ਨਹੀਂ ਹੈਗਾ ਕੁਝ, ਮੈਂ ਤਾੜੀ ਮਾਰ ਦਿੱਤੀ ਹੈ, ਮੈਂ ਸਭ ਕੁਝ ਲੁਟਾ ਦਿੱਤਾ ਵਾ। ਇੱਕ ਤਾੜੀ ਮਾਰਨ ਦਾ ਕਾਰਨ ਇਹ ਵੀ ਕੌਮ ਤੋਂ ਸਭ ਕੁਝ ਵਾਰ ਦਿੱਤਾ। ਦੂਜਾ ਤਾੜੀ ਮਾਰਨ ਦਾ ਇਹ ਕਾਰਨ ਵੀ ਵੈਰੀ ਨੂੰ ਵੰਗਾਰ ਕੇ ਜਾਣਾ ਵਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਇਹਨਾਂ ਨੂੰ ਕਿਹਾ ਵੀ ਤੁਸੀਂ ਤਿੰਨੇ ਨੁੱਕਰੇ ਹੋ ਜਾਓ। ਇੱਕ ਉਧਰਲੀ ਨੁੱਕਰ ਤੇ ਉੱਤਰ, ਪੂਰਬ, ਦੱਖਣ, ਪੱਛਮ ਵੱਲ ਹੋ ਜਾਣ ਸਾਰੇ, ਚਵੇਂ ਰਲ ਕੇ ਗੁਰੂ ਕਲਗੀਧਰ ਪਾਤਸ਼ਾਹ ਸਮੇਤ। ਮਹਾਰਾਜ ਤਾੜੀ ਤੇ ਤਾੜੀ ਮਾਰ ਕੇ ਪੀਰੇ ਹਿੰਦ ਗੁਰੂ ਕਲਗੀਧਰ ਪਾਤਸ਼ਾਹ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡ ਕੇ ਚੱਲੇ ਆ। ਕਲਗੀ ਤੋੜਾ ਬਾਬੇ ਸੰਗਤ ਸਿੰਘ ਦੇ ਸੀਸ ਉੱਤੇ ਸਜਾ ਦਿੱਤਾ। ਤੱਕੋ, ਕਲਗੀ ਤੋੜਾ ਬਾਬੇ ਸੰਗਤ ਸਿੰਘ ਦੇ ਸਿਰ ਉੱਤੇ ਸਜਾਉਣ ਤੋਂ ਬਾਅਦ ਚਮਕੌਰ ਦੀ ਕੱਚੀ ਗੜ੍ਹੀ ਦਾ ਖੁੱਲ੍ਹਾ ਦਰਵਾਜ਼ਾ, ਦਰਵਾਜ਼ਾ ਖੁੱਲ੍ਹਣ ਦੀ ਦੇਰ ਸੀ, ਤਾੜੀ ਤੇ ਤਾੜੀ ਮਾਰ ਕੇ ਪੀਰੇ ਹਿੰਦ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਆਖਰੀ ਅਲਵਿਦਾ ਐਉਂ ਆਖਿਆ।
ਮਤਾ ਸਿੰਘਾਂ ਨਾ ਪੁਗਾ ਕੇ, ਕਲਗੀ ਤੋੜਾ ਸਿਰੋਂ ਲਾ ਕੇ, ਸੰਗਤ ਸਿੰਘ ਦੇ ਸਜਾ ਕੇ, ਕੱਢ ਦਿੱਤਾ ਟੌਰ ਨੂੰ ਸਿੰਘ ਨੂੰ ਸ਼ਿੰਗਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਦੀ ਨਿਕਲੇ ਵੰਗਾਰ ਕੇ।
ਦਇਆ ਸਿੰਘ ਜੋ ਜਵਾਨ, ਧਰਮ ਸਿੰਘ ਅਤੇ ਮਾਨ, ਆਪੋ ਉਹ ਪਰਵਾਨ, ਕੰਮ ਝੱਟ ਬਿੰਦ ਦਾ, ਮੁਖੋਂ ਬੋਲੇ ਹੱਸ ਕੇ। ਫੜ ਲੋ ਫੜੀਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਹਾਂ ਦੱਸ ਕੇ।
ਓ ਚੌਹਾਂ ਤਰਫਾਂ ਨੂੰ ਜਾਣ ਤੇ ਜੋਰੀ ਵਾਹੁੰਦੇ ਕਿਰਪਾਨਾਂ, ਚੌਹਾਂ ਤਰਫਾਂ ਨੂੰ ਜਾਣ ਜੋਰੀ ਵਾਹੁੰਦੇ ਕਿਰਪਾਨਾਂ, ਅੱਗੋਂ ਕਰਦੇ ਐਲਾਨ, ਕਾਬੂ ਕਰੋ ਭੌਰ ਨੂੰ, ਹੌਸਲੇ ਨੂੰ ਧਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਦੀ ਨਿਕਲੇ ਵੰਗਾਰ ਕੇ।
ਮਾਰ ਤਾੜੀ ਉੱਤੇ ਤਾੜੀ ਜਾਂਦੇ ਵੱਧਦੇ ਅਗਾੜੀ, ਮਾਰ ਤਾੜੀ ਉੱਤੇ ਤਾੜੀ ਜਾਂਦੇ ਵੱਧਦੇ ਅਗਾੜੀ, ਜਿਹੜੇ ਮਿਲੇ ਜਾਣ ਝਾੜੀ, ਜੈਸੇ ਜੁੱਧ ਸਿੰਘ ਦਾ ਭੀਮ ਨਾਲ ਫਸ ਕੇ। ਫੜ ਲੋ ਫੜੀਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਹਾਂ ਦੱਸ ਕੇ।
ਸੋਹਣੇ ਗੁਰਾਂ ਦੇ ਜੈਕਾਰੇ, ਵੈਰੀ ਕੰਬੀ ਉੱਠੇ ਸਾਰੇ, ਆਪੋ ਵਿੱਚ ਦੀਨ ਕਾਰੇ ਕੱਢ ਬੈਠੇ ਖਾਰ ਨੂੰ ਤੇਗਾਂ ਮਾਰ ਮਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਦੀ ਨਿਕਲੇ ਵੰਗਾਰ ਕੇ।
ਪਾਈ ਧਾਰ ਪਈ ਮਾਨ ਨਾਲੇ ਮੁਗਲ ਪਠਾਨ, ਆਪੋ ਵਿੱਚ ਘਮਸਾਨ, ਰੂਪ ਧਾਰ ਛਿੰਝੇ ਦਾ, ਲੜੇ ਵਾਦੇ ਕੱਟ ਕੇ। ਫੜ ਲੋ ਫੜੀਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਹਾਂ ਦੱਸ ਕੇ।
ਜਿਹਦੀ ਮਦਦ ਅਕਾਲ, ਉਹਦੀ ਚੱਲੇ ਕਿਹੜਾ ਚਾਲਾ, ਜਿਹਦੇ ਸਾਥੀ ਸਿੰਘ ਨਾਲ ਲੜੇ 10,000 ਨੂੰ ਵਧੇ ਬਲ ਧਾਰ ਕੇ, ਛੱਡ ਕੇ ਗੁਰੂ ਜੀ ਗੜੀ ਚਮਕੌਰ ਦੀ ਨਿਕਲੇ ਵੰਗਾਰ ਕੇ।
ਜਿਹੜੇ ਸਾਥੀ ਸਿੰਘ ਪਿਆਰੇ, ਉਹ ਵੀ ਵਿਛੜ ਗਏ ਸਾਰੇ, ਗੁਰੂ ਨਿਕਲ ਸਿਤਾਰੇ, ਜੁੱਧ ਲੜ ਬਿੰਦ ਦਾ, ਮੇਘ ਵਾਂਗੂ ਵਸ ਕੇ। ਫੜ ਲੋ ਫੜੀਦਾ ਜਾਂਦਾ ਪੀਰ ਹਿੰਦ ਦਾ, ਚੱਲਿਆ ਹਾਂ ਦੱਸ ਕੇ।
ਓ ਜਿਨ੍ਹਾਂ ਲੈਣੀਆਂ ਜਗੀਰਾਂ ਤੇ ਪੈਂਦੇ ਕੱਟ ਕੇ ਵਹੀਰਾਂ ਈ ਓ, ਜਿੰਨਾ ਲੈਣੀਆਂ ਜਗੀਰਾਂ ਪੈਂਦੇ ਕੱਤ ਕੇ ਵਹੀਰਾਂ, ਸਿੰਘ ਮਾਰ ਸ਼ਮਸ਼ੀਰਾਂ ਸੀ ਪਲਾਉਂਦੇ ਦਾਰ ਨੂੰ ਸੁੱਟ ਦੇ ਖਲਾਰ ਕੇ। ਛੱਡ ਕੇ ਗੁਰੂ ਜੀ ਗੜੀ ਚਮਕੌਰ ਦੀ ਨਿਕਲੇ ਵੰਗਾਰ ਕੇ।
ਗੁਰੂ ਧੰਨ ਜਰਨੈਲ ਤੇ ਪਹਿਲਾਂ ਕਰਦੇ ਨੀ ਪਹਿਲ, ਗੁਰੂ ਧੰਨ ਜਰਨੈਲ ਪਹਿਲਾਂ ਕਰਦੇ ਨੀ ਪਹਿਲ, ਫੇਰ ਕਰ ਦਿੰਦੇ ਕਹਿਰ ਜੋ ਰੁਸਤਮ ਹਿੰਦ ਦਾ ਪੱਲ ਲੈ ਦੇ ਖੱਟ ਕੇ। ਛੱਡ ਕੇ ਉਪੜੀ ਦੀ ਜਾਂਦਾ ਪੀਰ ਹਿੰਦ ਦਾ
ਚੱਲਿਆ ਹਾਂ ਦੱਸ ਕੇ।